ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੁਰੂ ਨਾਨਕ ਦੇਵ ਜੀ ਦੀ ਬਹੁਤ ਹੀ ਪ੍ਰਸਿੱਧ ਸਾਖੀ ਖੁਸ਼ੀਆਂ ਦਾ ਰਾਜ ਸਾਂਝੀ ਕਰਾਂਗੇ। ਇੱਕ ਵਾਰ ਗੁਰੂ ਨਾਨਕ ਦੇਵ ਜੀ ਅਤੇ ਭਾਈ ਮਰਦਾਨਾ ਜੀ ਜੰਗਲ ਵਿੱਚੋਂ ਜਾ ਰਹੇ ਸਨ। ਰਸਤੇ ਵਿੱਚ ਉਹਨਾਂ ਨੇ ਇੱਕ ਬੜਾ ਵਿਸ਼ਾਲ ਬਾਗ ਦੇਖਿਆ, ਜਿਸ ਵਿੱਚ ਹਰ ਪੱਖੋਂ ਖੁਸ਼ਬੂ ਆ ਰਹੀ ਸੀ। ਇਸ ਬਾਗ ਵਿੱਚ ਹਰ ਤਰ੍ਹਾਂ ਦੇ ਫੁੱਲ ਖਿੜੇ ਹੋਏ ਸਨ ਅਤੇ ਹਰੇ ਭਰੇ ਦਰੱਖਤਾਂ ਦੇ ਥੱਲੇ ਲੋਕਾਂ ਨੇ ਬੈਠ ਕੇ ਵੱਖ-ਵੱਖ ਤਰ੍ਹਾਂ ਦੇ ਖਾਣੇ ਖਾਧੇ ਹੋਏ ਸਨ। ਗੁਰੂ ਜੀ ਨੇ ਉੱਥੇ ਬੈਠੇ ਲੋਕਾਂ ਨੂੰ ਦੇਖਿਆ ਅਤੇ ਪੁੱਛਿਆ, "ਤੁਸੀਂ ਇੱਥੇ ਕਿਵੇਂ ਆਏ ਹੋ ਅਤੇ ਇਸ ਖੁਸ਼ਬੂ ਅਤੇ ਸੁੰਦਰਤਾ ਦਾ ਕੀ ਕਾਰਨ ਹੈ?" ਲੋਕਾਂ ਨੇ ਕਿਹਾ, "ਹੇ ਗੁਰੂ ਜੀ, ਇਹ ਜੰਗਲ ਸੁੰਦਰ ਹੈ। ਇੱਥੇ ਖੁਸ਼ੀ ਅਤੇ ਪ੍ਰਫੁੱਲਤਾ ਦਾ ਰਾਜ ਹੈ। ਇੱਥੇ ਰਹਿ ਕੇ ਸਾਨੂੰ ਸ਼ਾਂਤੀ ਅਤੇ ਸੁੱਖ ਮਿਲਦਾ ਹੈ।" ਗੁਰੂ ਨਾਨਕ ਦੇਵ ਜੀ ਨੇ ਹੱਸਦੇ ਹੋਏ ਉਹਨਾਂ ਨੂੰ ਖਾਸ ਤੌਰ 'ਤੇ ਦੱਸਿਆ, "ਇਹ ਬਾਗ ਅਤੇ ਫੁੱਲਾਂ ਦੀ ਖੁਸ਼ਬੂ ਉਹੀ ਸੱਚੀ ਖੁਸ਼ੀ ਹੈ ਜੋ ਅਸੀਂ ਆਪਣੇ ਦਿਲ ਵਿੱਚ ਲੱਭਦੇ ਹਾਂ। ਜੋ ਮਨੁੱਖ ਸੱਚ, ਦਇਆ ਅਤੇ ਪਿਆਰ ਨਾਲ ਜੀਵਨ ਜਿਉਂਦਾ ਹੈ, ਉਹੀ ਅਸਲੀ ਖੁਸ਼ੀ ਹਾਸਲ ਕਰਦਾ ਹੈ। ਫੁੱਲ ਤੇ ਖੁਸ਼ਬੂ ਸਿਰਫ਼ ਬਾਹਰੀ ਸੁੰਦਰਤਾ ਹੈ, ਪਰ ਅਸਲੀ ਖੁਸ਼ੀ ਤਾਂ ਦਿਲ ਵਿੱਚ ਵੱਸਦੀ ਹੈ।" ਗੁਰੂ ਜੀ ਨੇ ਇਹ ਸਮਝਾਇਆ ਕਿ ਜੇ ਮਨੁੱਖ ਸੱਚੀ ਖੁਸ਼ੀ ਦੀ ਖੋਜ ਕਰਦਾ ਹੈ, ਤਾਂ ਉਹ ਉਸ ਨੂੰ ਪਿਆਰ, ਦਇਆ ਅਤੇ ਧਰਮ ਦੇ ਰਾਹੀਂ ਪ੍ਰਾਪਤ ਕਰ ਸਕਦਾ ਹੈ, ਨਾ ਕਿ ਮਾਇਆ ਅਤੇ ਦੁਨਿਆਵੀ ਚੀਜ਼ਾਂ ਨਾਲ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਅਸਲੀ ਖੁਸ਼ੀ ਦਿਲ ਦੀ ਸੱਚਾਈ, ਸੇਵਾ ਅਤੇ ਦਇਆ ਵਿੱਚ ਹੁੰਦੀ ਹੈ। ਮਾਇਆ, ਸਮਝੌਤਿਆਂ ਅਤੇ ਬਾਹਰੀ ਚੀਜ਼ਾਂ ਨੂੰ ਪਛਾਣ ਕੇ ਅਸੀਂ ਸੱਚੀ ਖੁਸ਼ੀ ਦੇ ਰਾਹ ਨੂੰ ਲੱਭ ਸਕਦੇ ਹਾਂ। ਗੁਰੂ ਨਾਨਕ ਦੇਵ ਜੀ ਨੇ ਸਾਡੇ ਲਈ ਇੱਕ ਸਾਫ਼ ਅਤੇ ਸਪੱਸ਼ਟ ਰਾਹ ਦਿਖਾਇਆ ਕਿ ਮਨੁੱਖ ਦਿਲ ਨਾਲ ਖੁਸ਼ ਰਹਿਣਾ ਸਿੱਖੇ, ਦੁਨਿਆਵੀ ਚੀਜ਼ਾਂ ਅਤੇ ਵੱਧ ਅਸਲੀ ਸੁੱਖ ਅਤੇ ਖੁਸ਼ੀ ਨੂੰ ਸਮਝੇ। ਵਾਹਿਗੁਰੂ ਜੀ, ਇਹ ਸਾਖੀ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।